Punjabi ਤੁਸੀਂ ਪ੍ਰੋਪਰ ਸਿੱਖ ਲਈ ਹੈ?
मैं जानती है, बट बोलिए थोड़ा मुश्किल है because ज़्यादा प्रैक्टिस नहीं।
Punjab culture is very rich. What attracts you about Punjabi culture?
The unity, you see what in Punjabi culture, the social fabric is very important. The ability to share what they have.
ਮੈਨੂੰ ਸਭ ਤੋਂ ਵਧੀਆ ਤੇ ਸੋਹਣਾ ਡਾਇਲੋਗ ਲੱਗਿਆ ਜਦੋਂ ਸ਼ਿੰਦਾ ਨੇ ਕਿਹਾ ਕਿ ਡਰ ਤੇ ਆਏ ਨੂੰ ਦੇਗ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਤੁਹਾਨੂੰ ਕਿੰਨਾ ਕੁ ਪਿਆਰ ਹੋ ਗਿਆ ਪੰਜਾਬ ਦੇ ਨਾਲ? ਪਿਆਰ ਤਾਂ ਤੁਹਾਡਾ ਨਾਲ ਹੀ ਹੈ, ਬਟ ਉਹਦਾ ਕਿੰਨਾ ਪਿਆਰ ਹੋਇਆ?
मैं पंजाब बहुत प्यार है, वाइफ प्यार है, पंजाबी कल्चर प्यार है, पूरा पंजाबन पर प्यार है।
ਵੈਮਸਲੇ Kenya ਤੋਂ ਸਾਡੇ ਨਾਲ ਇੱਥੇ ਮੌਜੂਦ ਨੇ ਔਰ ਇੰਨੀ ਸੋਹਣੀ ਦਸਤਾਰ ਜਿਹੜੀ ਹੈ ਸਜਾਈ ਹੋਈ ਹੈ, ਪੱਗ ਬੰਨੀ ਹੋਈ ਹੈ ਔਰ ਇੱਕ ਬਹੁਤ ਸੋਹਣੀ ਲਾਈਨ ਹੈ, ਮਨ ਨੀਵਾਂ ਮਤ ਉੱਚੀ, ਜੋ ਕਿ ਅਸੀਂ ਆਪਣੀ ਗੁਰਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੈਮ, ਤੁਹਾਡਾ ਨਾਂ ਕਿਆ?
ਮੇਰਾ ਨਾਮ ਨੇਹਾ ਹੈ ਔਰ ਬਹੁਤ ਖੁਸ਼ੀ ਹੋਈ ਤੁਹਾਡੀ ਪੱਗ ਬੰਨੀ ਵੇਖ ਕੇ। ਤੁਹਾਡਾ ਨਾਮ ਜਾਨਣਾ ਚਾਹੂੰਗੀ।
ਕੈਥਲੀਨ ਕੌਰ ਵੈਮਸਲੇ।
ਓਕੇ, ਕੈਥਲਿਕ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਛੇਵੀਂ।
ਛੇਵੀਂ 'ਚ ਪੜ੍ਹਦੇ ਹੋ, ਬਹੁਤ ਸੋਹਣੀ ਪੰਜਾਬੀ ਬੋਲਦੇ ਹੋ and ਤੁਹਾਡੇ ਮੂੰਹ ਤੇ ਫੱਬਦੀ ਵੀ ਬੜੀ ਪਈ ਹੈ।
Thank you.
ਸੋ ਕਿੰਨੇ ਸਾਲ ਹੋ ਗਏ, ਤੁਸੀਂ ਇੰਡੀਆ ਹੀ ਰਹਿੰਦੇ ਹੋ ਜਾਂ Kenya?
ਨਹੀਂ, ਅਸੀਂ ਵਿਆਹ ਤੋਂ ਬਾਅਦ ਇੱਥੇ ਮੂਵ ਹੋ ਗਏ ਸੀ। ਸਾਡੇ ਵਿਆਹ ਨੂੰ 16 ਸਾਲ ਹੋ ਗਏ।
ਓਕੇ, ਸੋ ਅਸੀਂ ਦੇਖਦੇ ਹਾਂ ਤਾਂ ਸਾਡੀ ਸੁਸਾਇਟੀ ਦੇ ਵਿੱਚ ਹੈ ਕਿ ਜਦੋਂ ਇੱਕ ਕੁੜੀ ਵਿਆਹੀ ਜਾਂਦੀ ਹੈ ਤੇ ਉਹ ਆਪਣੇ ਘਰ ਵਾਲੇ ਦੇ ਤੌਰ ਤਰੀਕਿਆਂ ਨਾਲ ਰਹਿੰਦੀ ਹੈ, ਹੈ ਨਾ? ਕਦੋਂ ਇਹਨਾਂ ਨੇ ਡਿਸੀਜਨ ਲਿਆ ਕਿ ਅਸੀਂ ਪੰਜਾਬ ਆਵਾਂਗੇ ਜਾਂ ਅਸੀਂ ਪੰਜਾਬ ਦੇ ਰੰਗ ਦੇ ਵਿੱਚ ਜਿਹੜੇ ਰੰਗਾਂਗੇ?
2010-11 ਚ ਅਸੀਂ ਡਿਸਾਈਡ ਕੀਤਾ ਸੀ ਕਿ ਅਸੀਂ ਇੱਥੇ ਹੀ ਰਵਾਂਗੇ ਪਰਮਾਨੈਂਟਲੀ। ਤੇ ਬਾਕੀ ਅਸੀਂ ਮੇਰੇ ਸਹੁਰੇ, ਅਸੀਂ ਹਰ ਸਾਲ ਜਾਈਦਾ। ਮੇਰੇ ਸਹੁਰੇ ਹਰ 6 ਮਹੀਨਿਆਂ ਬਾਅਦ ਇੱਥੇ ਆਉਂਦੇ ਆ। ਜਦੋਂ ਅਸੀਂ ਮੇਰੇ ਸਹੁਰੇ ਜਾਂਦੇ ਹਾਂ, ਅਸੀਂ ਉੱਦਾਂ ਦੇ ਹੋ ਜਾਂਦੇ ਹਾਂ। ਬਾਕੀ ਇੱਥੇ ਰਹਿ ਕੇ ਜ਼ਿਆਦਾ ਖੁਸ਼ ਨੇ।
ਪੰਜਾਬੀ ਤੁਸੀਂ ਪ੍ਰੋਪਰ ਸਿੱਖ ਲਈ ਹੈ?
मैं जानती है, बट बोलिए थोड़ा मुश्किल है because ज़्यादा प्रैक्टिस नहीं।
ਓਕੇ, ਬਟ ਤੁਹਾਡੀ ਪੰਜਾਬੀ ਮੈਨੂੰ ਬਹੁਤ ਸਾਫ਼ ਲੱਗਦੀ ਹੈ।
ਹਾਂਜੀ, ਮੈਨੂੰ ਪੰਜਾਬੀ ਪ੍ਰੋਪਰ ਆਂਦੀ, ਮੰਮੀ ਨੇ ਮੈਨੂੰ ਸਿਖਾਤਾ ਤੇ ਹੁਣ ਮੈਂ ਪਾਪਾ ਨੂੰ ਸਿਖਾ ਰਹੀ ਹਾਂ। ਪਾਪਾ ਨੂੰ ਸਮਝ ਆਂਦਾ ਪਰ ਬੋਲਣ 'ਚ ਦਿੱਕਤ ਹੁੰਦੀ।
ਇੱਕ ਛੋਟਾ ਟਿਊਟਰ ਮਿਲਿਆ ਹੋਇਆ ਹੈ ਤੁਹਾਨੂੰ।
ਹਾਂਜੀ।
ਔਰ ਕਲਾਸ ਦੇ ਵਿੱਚ ਬੱਚੇ ਕਿੰਨੇ ਕੁ ਤੁਹਾਨੂੰ ਹਮੇਸ਼ਾ ਕੋਆਪਰੇਟ ਕਰਦੇ ਆ ਜਦੋਂ ਤੁਸੀਂ ਇੱਥੇ ਆਏ ਹੋ, ਪੰਜਾਬੀ ਸਿੱਖੀ ਤੁਸੀਂ, ਹੈ ਨਾ, ਕਿੰਨਾ ਕੋਆਪਰੇਟਿਵ ਰਹੇ ਹੋ?
ਕਲਾਸ 'ਚ ਪਹਿਲਾਂ ਉਹਨੂੰ ਲੱਗਿਆ ਸੀ ਕਿ ਮੈਨੂੰ ਪੰਜਾਬੀ ਹਿੰਦੀ ਸਮਝ ਨਹੀਂ ਆਉਂਦੀ। ਫਿਰ ਜਦੋਂ ਉਹਨਾਂ ਨੇ ਟੈਸਟ ਲਿੱਤਾ ਪੰਜਾਬੀ ਹਿੰਦੀ ਦੀ, ਫਿਰ ਜਦੋਂ ਮੈਂ ਬੋਲੀ, ਉਹ ਹੈਰਾਨ ਹੋ ਗਏ ਸੀ।
ਤੇ ਮੈਂ ਕਲਾਸ 'ਚ ਸਿਰਫ ਮੇਰੀ ਹਾਈਟ ਹੀ ਵੱਡੀ ਆ ਬॉयਜ਼ ਤੇ ਗਰਲਸ ਲਾਈਨ 'ਚ।
ਅੱਛਾ ਆ ਅੱਛਾ, ਸਭ ਤੋਂ ਜ਼ਿਆਦਾ ਲੰਬੀ, ਉਹ ਤਾਂ ਦਿਖ ਰਿਹਾ ਫਾਦਰ ਸਾਹਿਬ ਤੋਂ, ਹੈ ਨਾ, ਲੰਬੀ ਹਾਈਟ ਤੇ ਹੋਣੀ ਜਿਹੜੀ ਹੈ ਉਹ ਲਾਜ਼ਮੀ ਸੀਗੀ।
ਲੰਬੀ ਹੈ, ਲੰਬੀ ਹੈ ਸਭ ਤੋਂ ਕਲਾਸ ਦੇ।
ਤੁਸੀਂ ਅੱਜ Akaal ਫ਼ਿਲਮ ਵੇਖੀ, ਫਿਲਮ ਨੂੰ ਵੇਖ ਕੇ ਕਿੰਨੀ ਖੁਸ਼ੀ ਮਹਿਸੂਸ ਹੋਈ ਕਿ ਹਾਂ, ਅਸੀਂ ਉਹ ਇਤਿਹਾਸ ਦੇਖ ਰਹੇ ਹਾਂ ਜਿਹਦੇ ਬਾਰੇ ਅਸੀਂ ਬਹੁਤ ਸੁਣਿਆ ਹੈ, ਯੋਧਿਆਂ ਦੀ ਧਰਤੀ ਹੈ ਜਿਹੜੀ ਉਹ Punjab ਨੂੰ ਕਿਹਾ ਜਾਂਦਾ ਹੈ, ਔਰ ਅੱਜ ਅਜਿਹੀ ਫਿਲਮ ਵੇਖਣਾ ਜੋ ਕਿ ਪੂਰੇ ਭਾਰਤ ਭਰ ਦੇ ਵਿੱਚ ਵੀ ਹਿੰਦੀ ਦੇ ਵਿੱਚ ਰਿਲੀਜ਼ ਹੋਏਗੀ, ਕਿੰਨੀ ਖੁਸ਼ੀ ਹੋਈ?
Actually, Akaal movie is relevant even today. क्योंकि you know what used to happen those days, and you look at the society today in certain countries, the same thing, one set of society fighting against injustice. So those people who are fighting for good will always prevail in the long run, and anything which is bad will always go out of fashion. So it is a very important message to the society that you should never give up when you are fighting for something which is good.
Punjab culture is very rich. What attracts you about Punjabi culture?
Very, very. The unity, you see what in Punjabi culture, the social fabric is very important. The ability to share what they have. They are not egoistic, but they are very caring, they are very accepting, and whatever they have, they share with everybody. That is something that's very important and very unique, which is not easily found. Because one very simple example I'll give you is, even if they have to help the poor, a rich person will stop and sit down and share the same meal with the poor. That is something that's, and you see, this is a basic fundamental truth. In other places they'll ignore, but here the Sikhs will sit down, share, help, reach out for people. Anybody can go into their places of worship without any problem. So this is something quite unique.
Kathleen, ਬਹੁਤ ਸਾਰੇ ਡਾਇਲੌਗਸ, ਬਹੁਤ ਸੋਹਣੇ ਸੋਹਣੇ ਡਾਇਲੌਗ ਸੀਗੇ, ਹੈ ਨਾ, ਫਿਲਮ ਦੇ ਵਿੱਚ। ਤੁਹਾਨੂੰ ਸਭ ਤੋਂ ਸੋਹਣਾ ਡਾਇਲੌਗ ਕਿਹੜਾ ਲੱਗਿਆ?
ਮੈਨੂੰ ਸਭ ਤੋਂ ਵਧੀਆ ਤੇ ਸੋਹਣਾ ਡਾਇਲੋਗ ਲੱਗਿਆ ਜਦੋਂ ਸ਼ਿੰਦਾ ਨੇ ਕਿਹਾ ਕਿ ਡਰ ਤੇ ਆਏ ਨੂੰ ਦੇਗ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਤੁਹਾਡਾ ਇੰਟਰਸਟ ਹੈ ਐਕਟਿੰਗ ਦੇ ਵਿੱਚ?
ਮੈਨੂੰ ਤਾਂ ਇੰਟਰਸਟ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਤੁਸੀਂ ਤਿਆਰੀ ਕਰਾ ਰਹੇ ਹੋ?
ਹੋਪਫੁਲੀ ਨੈਕਸਟ ਮੂਵੀ ਗਿੱਪੀ ਭਾਜੀ ਨਾਲ ਇਹ ਆ ਜਾਵੇ, ਹੋ ਸਕਦਾ ਹੈ, ਹਨਾ।
ਐਕਸਾਈਟਿਡ ਹੋ ਜੇ ਉਸ ਕੋਈ ਵੀ ਅਗਲਾ ਪ੍ਰੋਜੈਕਟ ਹੋਏਗਾ, ਔਰ ਖਾਸ ਕਰ ਕੋਈ ਅਜਿਹਾ ਪ੍ਰੋਜੈਕਟ ਜੋ Punjab ਦੇ ਇਤਿਹਾਸ ਨੂੰ ਜਾਂ Punjab ਦੇ ਕਲਚਰ ਨੂੰ ਦਿਖਾਵੇ, ਸੋ ਉਹਦਾ ਪਾਰਟ ਹੋਣਾ ਕਿੰਨੀ ਵੱਡੀ ਗੱਲ ਹੋਏਗੀ ਤੁਹਾਡੇ ਲਈ?
ਮੇਰੇ ਲਈ ਤਾਂ ਮੇਰਾ ਵਿਸ਼ ਹੀ ਪੂਰਾ ਹੋ ਜਾਊਗਾ, ਕਿਉਂਕਿ ਮੇਰਾ ਵਿਸ਼ ਸੀ ਜਿਵੇਂ ਐਕਟਰ ਨਾਲ ਮੂਵੀ ਬਣਾਉਣ ਲਈ। ਆਲਰੇਡੀ ਮੈਂ ਰਾਣਾ ਰਣਵੀਰ ਨਹੀਂ, ਮਲਕੀਤ ਰੌਣੀ ਅੰਕਲ ਜੀ ਨਾਲ ਮਿਲਿਆ, ਕਹਿ ਰਹੇ ਸੀ ਉਹ ਮੂਵੀ ਬਣਾਉਣਗੇ ਮੇਰੇ ਨਾਲ।
ਰੌਣੀ ਬਹੁਤ ਪਿਆਰ ਕਰਦੇ ਨੇ ਉਹ ਇਹਨੂੰ, ਬਹੁਤ ਕਰਦੇ ਨੇ ਜੀ।
ਮਲਕੀਤ ਰੌਣੀ ਜੀ।
ਤੇ ਇਹਦੀ ਵਿਸ਼ ਹੈ ਕਿ ਮਲਕੀਤ ਰੌਣੀ ਅੰਕਲ ਜੀ ਨਾਲ ਵੀ ਰੋਲ ਕਰਨਾ ਹੈ।
ਵਾਹ ਵਾਹ। ਸੋ ਮੈਨੂੰ ਲੱਗਦਾ ਹੈ ਕਿ ਇਹ ਵੀ ਜ਼ਰੂਰ ਪੂਰੀ ਹੋਏਗੀ।
ਇਹ ਮੂਵੀਜ਼ ਦੇ ਚੱਕਰ ਦੇ ਵਿੱਚ ਹੀ ਇਹਨੇ ਪੰਜਾਬੀ ਜ਼ਿਆਦਾ ਸਿੱਖੀ ਐਕਚੁਅਲੀ, ਕਿਉਂਕਿ ਇਹਨੂੰ ਪਹਿਲਾਂ ਆਉਂਦੀ ਨਹੀਂ ਸੀ। ਇਹਨੇ ਮੂਵੀਜ਼ ਦੇਖਣੀਆਂ ਤੇ ਫਿਰ ਅਸੀਂ ਕਿਹਾ ਤੈਨੂੰ ਪੰਜਾਬੀ ਬੋਲਣੀ ਸਿੱਖਣੀ ਪੜ੍ਹਨੀ ਪੈਣੀ ਹੈ, ਤਾਂ ਹੀ ਤੂੰ ਕਰੇਂਗੀ।
ਕਰੇਗੀ।
ਤੇ ਇਹਨੇ ਵਿਚਾਰੀ ਨੇ ਬੜੀ ਮਿਹਨਤ ਕੀਤੀ ਹੈ। ਬਾਕੀ ਬਾਬਾ ਜੀ ਸੁੱਖ ਰੱਖਣ।
ਬਿਲਕੁਲ, ਪੰਜਾਬ ਦੇ ਬੌਰਨ ਨੇ?
ਪੰਜਾਬ ਦੀ।
ਤੇ ਇਹ ਡਿਸੀਜਨ ਤੁਹਾਡੇ ਲਈ ਕਿੰਨਾ ਕੁ ਵੱਡਾ ਸੀਗਾ ਕਿ ਵਿਆਹ ਚਾਹੇ ਉੱਥੇ Kenya ਦੇ ਵਿੱਚ ਹੋਇਆ ਹੈ, ਬਟ ਮੈਂ ਆਪਣੀ ਡਾਟਰ ਨੂੰ ਜਿਹੜਾ ਹੈ ਜਾਂ ਮੇਰਾ ਜੋ ਵੀ ਬੱਚਾ ਹੋਏਗਾ, ਉਹਨੂੰ ਪੰਜਾਬ ਦੇ ਵਿੱਚ ਉਸਦਾ ਜਨਮ ਹੋਵੇ?
ਨਹੀਂ, ਆਫਟਰ ਅਸੀਂ ਇਹਦੇ ਬਰਥ ਤੋਂ ਬਾਅਦ ਅਸੀਂ ਰਹੇ ਵੀ ਹਾਂ, ਬਹੁਤ ਦੁਨੀਆ, ਬਹੁਤ ਕੰਟਰੀਜ਼ ਟਰੈਵਲ ਕੀਤੀਆਂ ਆ, ਬਟ ਇਹਦਾ ਜਿਹੜਾ ਦਿਲ ਇੱਥੇ ਹੀ ਸੀ।
ਸਕੂਨ ਇੱਥੇ ਹੈ।
ਅਸੀਂ ਕਿਤੇ ਵੀ ਜਾਂਦੇ ਸੀ ਨਾ ਤੇ ਇਹਨੇ ਇਹੀ ਪੁੱਛੀ ਜਾਣਾ, ਵਾਪਸ ਕਦੋਂ ਜਾਣਾ, ਵਾਪਸ ਕਦੋਂ ਜਾਣਾ। ਹੁਣ ਅਸੀਂ ਇੱਥੇ ਆ, ਉਹਨਾਂ ਨੇ ਕਦੀ ਨਹੀਂ ਕਿਹਾ ਇੰਗਲੈਂਡ ਕਦੋਂ ਜਾਣਾ, ਕੈਨੇਡਾ ਕਦੋਂ ਜਾਣਾ, ਅਮਰੀਕਾ ਕਦੋਂ ਜਾਣਾ।
ਤੇ ਤੁਹਾਨੂੰ ਕਿੰਨਾ ਕੁ ਪਿਆਰ ਹੋ ਗਿਆ ਪੰਜਾਬ ਦੇ ਨਾਲ? ਪਿਆਰ ਤਾਂ ਤੁਹਾਡਾ ਨਾਲ ਹੀ ਹੈ, ਬਟ ਉਹਦਾ ਕਿੰਨਾ ਪਿਆਰ ਹੋਇਆ?
How much do you love Punjab?
मैं पंजाब बहुत प्यार है, वाइफ प्यार है, पंजाबी कल्चर प्यार है, पूरा पंजाबन प्यार है।
Thank you so much, thank you so much.